Welcome to Khanna news live. Jammu Kashmir ਦੇ ਰਾਜੌਰੀ ਜ਼ਿਲ੍ਹੇ ਦੇ ਨੌਸ਼ਹਿਰਾ ਸੈਕਟਰ ਵਿੱਚ ਬਾਰੂਦੀ ਸੁਰੰਗ ਦੇ ਧਮਾਕੇ ਨਾਲ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਕਸਬਾ ਮਲੌਦ ਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ ਵਾਸੀ ਅਜੇ ਸਿੰਘ ਸ਼ਹੀਦ ਹੋ ਗਿਆ, ਜਿਸ ਦਾ ਸ਼ਨੀਵਾਰ ਨੂੰ ਅੰਤਮ ਸੰਸਕਾਰ ਕੀਤਾ ਜਾਵੇਗਾ। ਅਜੇ ਸਿੰਘ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਅੱਤ ਦੀ ਗਰੀਬੀ ਵਿੱਚ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਅਗਨੀਵੀਰ ਸਕੀਮ ਤਹਿਤ ਫਰਵਰੀ ਦੋ ਹਜ਼ਾਰ ਬਾਈ ਵਿੱਚ ਭਰਤੀ ਹੋਏ ਅਜੇ ਸਿੰਘ ਦੇ ਪਰਿਵਾਰ ਦੇ ਪਿਤਾ ਚਰਨਜੀਤ ਸਿੰਘ, ਮਾਂ ਲక్ష్ਮੀ ਤੋਂ ਇਲਾਵਾ ਛੇ ਭੈਣਾਂ ਹਨ, ਜਿਨ੍ਹਾਂ ਦਾ ਇਹ ਇਕਲੌਤਾ ਭਰਾ ਸੀ। ਸ਼ਹੀਦ ਅਜੇ ਸਿੰਘ ਦੇ ਪਿਤਾ ਚਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਛੇ ਧੀਆਂ ਤੋਂ ਬਾਅਦ ਇੱਕ ਪੁੱਤਰ ਦੇਖਿਆ ਸੀ। ਉਹਨਾਂ ਕਿਹਾ ਕਿ ਅਸੀਂ ਬੜੀ ਮਿਹਨਤ ਕਰਕੇ ਆਪਣੇ ਪੁੱਤਰ ਨੂੰ ਪਾਲਿਆ ਸੀ ਅਤੇ ਉਸ ਦੀਆਂ ਧੀਆਂ ਵੀ ਪ੍ਰਾਈਵੇਟ ਨੌਕਰੀਆਂ ਕਰਦੀਆਂ ਸਨ। ਕਦੇ ਉਹਨਾਂ ਦਾ ਲੜਕਾ ਪੇਂਟ ਕਰਨ ਲਈ ਚਲਾ ਜਾਂਦਾ ਤੇ ਕਦੇ ਮਿਸਤਰੀ ਕੋਲ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਫਰਵਰੀ ਦੋ ਹਜ਼ਾਰ ਬਾਈ ਵਿੱਚ ਉਸ ਦੀ ਫੌਜ ਵਿੱਚ ਭਰਤੀ ਹੋ ਗਈ। ਹੁਣ ਉਮੀਦ ਸੀ ਕਿ ਉਹਨਾਂ ਦਾ ਪੁੱਤਰ ਹੁਣ ਘਰ ਦਾ ਸਹਾਰਾ ਬਣੇਗਾ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਪੁੱਤਰ ਸ਼ਹੀਦ ਹੋ ਜਾਵੇਗਾ। ਇਸ ਮੌਕੇ ਅਜੇ ਸਿੰਘ ਦੇ ਪਿਤਾ ਚਰਨਜੀਤ ਸਿੰਘ ਨੇ ਕਿਹਾ ਕਿ ਸਾਨੂੰ ਉਸ ਦੀ ਸ਼ਹੀਦੀ ਤੇ ਮਾਣ ਹੈ, ਪਰ ਪੁੱਤਰ ਦਾ ਗਮ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਸ਼ਹੀਦ ਦੇ ਪਿਤਾ ਚਰਨਜੀਤ ਸਿੰਘ ਨੇ ਅਗਨੀਵੀਰ ਦੀ ਭਰਤੀ ਤੇ ਵੀ ਸਵਾਲ ਚੁੱਕਦਿਆਂ ਕਿਹਾ ਕਿ ਇਹ ਸਿਰਫ ਚਾਰ ਸਾਲ ਦੀ ਭਰਤੀ ਹੁੰਦੀ ਹੈ, ਨਾ ਪੈਨਸ਼ਨ ਹੈ ਤੇ ਨਾ ਕੋਈ ਇਸ ਦਾ ਲਾਭ। ਅਜਿਹੇ 'ਚ ਕੇਂਦਰ ਸਰਕਾਰ ਨੂੰ ਅਗਨੀਵੀਰ ਕਰਮਚਾਰੀਆਂ ਨੂੰ ਵੀ ਪਹਿਲਾਂ ਵਾਂਗ ਸਾਰੀਆਂ ਸਹੂਲਤਾਂ ਪ੍ਰਦਾਨ ਕਰਨੀਆਂ ਚਾਹੀਦੀਆਂ ਹਨ। ਦੂਜੇ ਪਾਸੇ ਸ਼ਹੀਦ ਦੇ ਘਰ ਹੁਣ ਬਜ਼ੁਰਗ ਮਾਤਾ-ਪਿਤਾ ਅਤੇ ਛੇ ਭੈਣਾਂ ਹਨ, ਜਿਨ੍ਹਾਂ ਵਿੱਚੋਂ ਚਾਰ ਵਿਆਹੀਆਂ ਗਈਆਂ ਅਤੇ ਦੋ ਭੈਣਾਂ ਅਜੇ ਕੁਆਰੀਆਂ ਹਨ। ਮੌਕੇ ਤੇ ਪਹੁੰਚੀ ਸਬ ਡਿਵੀਜ਼ਨ ਪਾਇਲ ਦੀ ਐਸਡੀਐਮ ਪੂਨਮਪ੍ਰੀਤ ਕੌਰ ਨੇ ਕਿਹਾ ਕਿ ਸਰਕਾਰ ਇਸ ਦੁੱਖ ਦੀ ਘੜੀ ਵਿੱਚ ਸ਼ਹੀਦ ਦੇ ਪਰਿਵਾਰ ਨਾਲ ਖੜੀ ਹੈ।
ਨਹੀਂ ਚਾਹੀਦਾ ਮੈਨੂੰ ਤਾਂ ਮੇਰਾ ਬੇਟਾ ਹੀ ਦੇ ਦਿਓ।
ਸਾਡਾ ਤਾਂ ਭਾਈ ਸਾਨੂੰ ਚਾਹੀਦਾ।
ਮੇਰੇ ਨਾਲ ਪਰਸੋਂ ਰਾਤ ਨੂੰ ਗੱਲ ਹੋਈ ਆ, ਉਦੋਂ ਕੋਈ ਗੱਲ ਨਹੀਂ ਹੋਈ, ਰਾਜੀ ਖੁਸ਼ੀ ਹੋਈ ਆ, ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਮੰਮੀ ਰੋਟੀ ਖਾ ਲਈ, ਤੇ ਸੱਤ ਕੁ ਵਜੇ ਫੋਨ ਆਇਆ। ਮੈਂ ਕਿਹਾ ਪੁੱਤ ਨਹੀਂ ਹਜੇ ਨਹੀਂ ਖਾਧੀ, ਤੈਂ ਖਾ ਲਈ ਰੋਟੀ?
ਹਾਏ ਓ ਮੇਰਿਆ ਵੀਰਿਆ, ਇਹ ਕਿੱਥੇ ਚਲਾ ਗਿਆ?
ਕਹਿੰਦਾ ਮੰਮੀ ਮੈਂ ਵੀ ਖਾਣ ਲੱਗਾ, ਹੱਥ ਮੂੰਹ ਧੋਂਦਾ ਆ, ਮੈਂ ਵੀ ਰੋਟੀ ਖਾ ਲਾ, ਤੂੰ ਵੀ ਖਾ ਲਾ।
ਉਹ ਵੇ ਕਿੱਥੇ ਬਹਿ ਗਿਆ ਜਾ ਕੇ? ਵੇ ਤੂੰ ਆ ਜਾ, ਤੂੰ ਆ ਜਾ।
ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ ਹੈਗੀ ਪੁੱਤ ਓਏ, ਉਹ ਮੇਰਿਆ ਸੋਹਣਿਆ।
ਏ ਓ ਮੇਰਿਆ ਸੋਹਣਿਆ ਵੀਰਿਆ, ਓ ਮੇਰਿਆ ਛੋਟਿਆ,
ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ, ਮੈਂ ਖਾ ਲਊਂਗੀ, ਤੂੰ ਖਾ ਲਾ ਮੇਰਾ ਪੁੱਤ। ਉਹ ਮੇਰੀ
ਛੁੱਟੀ ਆਇਆ ਸੀ ਵੀਰ ਹੁਣ?
ਓ ਮੇਰਾ ਜਨਮ ਦਿਨ ਵਾਲੇ ਮਹੀਨੇ ਚ ਆਇਆ ਸੀ।
ਛੁੱਟੀ ਆਇਆ ਸੀਗਾ, ਅੱਠਵੇਂ ਮਹੀਨੇ ਆਇਆ ਸੀ, ਅੱਠਵੇਂ ਮਹੀਨੇ ਆਇਆ ਸੀਗਾ, ਛੱਬੀ ਤਰੀਕ ਨੂੰ, ਛੱਬੀ ਨੂੰ ਤੇਈ ਨੂੰ ਆਇਆ ਸੀ, ਪਤਾ ਨਹੀਂ ਤੇਈ।
ਹਾਏ
ਹੁਣ ਕਦੋਂ ਆਉਣਾ ਸੀਗਾ?
ਉਹਨੇ ਫਰਵਰੀ 'ਚ ਆਉਣਾ ਸੀ ਗੁਰਪੁਰਬ ਤੇ।
ਹੁਣ ਤਾਂ ਹਜੇ ਕੁਛ ਨਹੀਂ ਸੀ ਦੱਸਿਆ, ਫਰਵਰੀ ਨੂੰ ਕਹਿੰਦਾ
ਫਰਵਰੀ ਚ ਕਹਿੰਦਾ ਸੀ ਮੈਂ
ਕਿੰਨਾ ਚਿਰ ਹੋ ਗਿਆ ਸੀ
ਸੀ
ਆਊਂਗਾ।
ਉਹਨੂੰ ਬਾਹਰ, ਚਾਰ ਸਾਲ ਹੋ ਗਏ ਪਟਿਆਲੇ ਉਹ ਕਰਦੇ ਨੂੰ, ਰਿਹਰਸਲ ਕਰਦੇ ਨੂੰ, ਤਿਆਰੀ ਤਿਊਰੀ ਕਰਦੇ ਨੂੰ। ਕਹਿੰਦਾ ਅਸੀਂ ਕਦੇ ਕੋਈ ਤਿਉਹਾਰ ਨਹੀਂ ਮਨਾਇਆ ਤੁਹਾਡੇ 'ਚ ਘਰਦਿਆਂ ਨਾਲ।
ਹਾਏ ਉਹਨੇ ਹੁਣ ਤਿਉਹਾਰ ਦੇਖਣਾ ਸੀ।
ਕਹਿੰਦਾ ਮੈਂ ਗੁਰਪੁਰਬ ਤੇ ਆਉਣਾ। ਅਸੀਂ ਕਿਹਾ ਗੁਰਪੁਰਬ ਤੇ ਆ ਜੀ।
ਬਾਬੇ ਦਾ ਜਨਮ ਦਿਨ ਸੀ।
ਹਾਏ ਉਹ ਸਾਨੂੰ ਨਹੀਂ ਪਤਾ।
ਰਵਿਦਾਸ ਬਾਬੇ ਦੇ ਕਹਿੰਦਾ ਗੁਰਪੁਰਬ ਤੇ ਆਉਣਾ ਮੈਂ ਮੰਮੀ ਤੁਹਾਡੇ ਨਾਲ ਰਹਿਣਾ।
ਉਹ ਮੈਂ ਕਿਹਾ ਪੁੱਤ ਓਏ ਉਹ ਤੂੰ ਆ ਜਾ, ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ, ਉਹ ਮੇਰਾ ਦਿਲ ਕਾਹਦੇ ਕਾਹਲੀ ਪੈਂਦਾ ਸੀ।
ਸਾਨੂੰ ਨਹੀਂ ਸੀ ਪਤਾ ਰੱਬ ਸਾਡਾ ਖਾਲੀ ਹੋ ਗਿਆ ਭੈਣਾਂ
ਓਏ ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ
ਖਾਲੀ ਹੋ ਗਿਆ ਸੀ ਤਾਂ ਉਹਨੂੰ ਦੇਖ ਦੇਖ ਕੇ
ਬੈਠਾ ਨਾਲ ਭੇਜਿਆ ਸੀ,
ਤੇਰੀ ਮਾਂ ਨੂੰ ਦੇਖ ਉਹ ਮੇਰੀ ਮਾਂ
ਕੁਛ ਹੋ ਜਾਣਾ।
ਮੰਦਾ ਵਾਪਰਿਆ, ਪਰ ਤੁਹਾਡੇ ਬੇਟੇ ਨੇ ਦੇਸ਼ ਲਈ ਕੁਰਬਾਨੀ ਦਿੱਤੀ।
ਉਹ ਕੁਰਬਾਨੀ ਤਾਂ ਕੀਤੀ, ਉਹ ਮੈਂ ਨੀ ਮਸਾਂ ਹੀ ਦੇਖਿਆ।
ਉਹਦੀ ਰੀਸ ਸੀ ਪਹਿਲਾਂ ਦੋ ਸਾਲ ਵਿਚਾਰਾ ਪੇਪਰ ਲੀਕ ਹੋ ਗਿਆ, ਇਸ ਤੋਂ ਬਾਅਦ ਪੇਪਰ ਕਲੀਅਰ ਹੋ ਗਿਆ, ਚਾਰ ਸਾਲ ਦੀ ਭਰਤੀ ਸੀ।
ਉਹ ਮੇਰਾ ਪੁੱਤ
ਮੈਂ ਨਹੀਂ ਜਾਣਾ, ਚਾਹੇ ਮੈਂ ਮਰ ਜਾ, ਮੈਂ ਵਰਦੀ ਪਾਉਣੀ ਪਾਉਣੀ ਆ। ਸਾਨੂੰ ਨਹੀਂ ਪਤਾ ਸਾਨੂੰ ਇੰਨੀ ਛੇਤੀ ਛੱਡ ਜਾਏਗਾ। ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ ਸੀ, ਸਾਡਾ ਸਭ ਕੁਝ ਹੋਈ ਸੀ
ਸੁਪਨਾ ਸੀ, ਪਰ ਉਹਦਾ ਸੁਪਨਾ ਬਣ ਗਿਆ ਓਏ ਵੀਰ ਨਾ
ਉਹਨੂੰ ਦਿਲ ਤੇ ਉਹਨੂੰ ਦਿਲ ਤੇ ਪੱਥਰ ਧਰ ਕੇ ਤੋਰਿਆ। ਮਾਂ ਦਾ ਐਡਾ ਜਿਗਰਾ, ਕਹਿੰਦੀ ਹਰ ਮਾਮਾ ਦੇ ਪੁੱਤ ਜਾਂਦੇ ਹੀ ਆ, ਕੋਈ ਨਾ ਮੇਰਾ ਪੁੱਤ ਵੀ ਇਕੱਲਾ ਕੋਈ ਨਾ।
ਸਾਡਾ ਵੀਰ ਨਾ ਕਿੱਥੇ ਤੂੰ ਤੁਰ ਗਿਆ ਵੇ ਛੋਟਿਆ।
ਬਾਪੂ ਜੀ, ਨਾਮ ਕੀ ਤੁਹਾਡਾ ਜੀ?
ਚਰਨਜੀਤ ਸਿੰਘ।
ਅਜੇ ਵੀਰ ਆਪਣਾ ਕੀ ਸੀ?
ਬੇਟਾ ਅਜੇ ਸਿੰਘ।
ਕਦੋਂ ਭਰਤੀ ਹੋਏ?
ਅਗਨੀਵੀਰ ਆਹੀ ਬਾਈ ਬਾਈ 'ਚ ਹੋਇਆ।
ਕਦੋਂ ਹੋਈ ਸੀ ਆਖਰੀ ਵਾਰ ਗੱਲ ਤੁਹਾਡੀ ਉਹਦੇ ਨਾਲ ਜੀ?
ਆਖਰੀ ਵਾਰ ਮੇਰੀ ਪਰਸੋਂ ਗੱਲ ਹੋਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕਹਿੰਦਾ ਸੀ?
ਕੀ ਕਹਿੰਦਾ, ਬਸ ਰਾਜੀ ਖੁਸ਼ੀ ਆ ਡੈਡੀ, ਠੀਕ ਠਾਕ ਆ। ਬਾਕੀ ਕਹਿੰਦਾ ਮੰਮੀ ਨਾਲ ਗੱਲ ਕਰਾ ਦਿਓ। ਹਾਂਜੀ, ਫਿਰ ਮੈਂ ਘਰ ਥੋੜ੍ਹੀ ਗੱਲ ਕਰਤਾ ਜੀ, ਫਿਰ ਉਹ ਮੰਮੀ ਨਾਲ ਕਹਿੰਦਾ ਮੇਰੀ ਗੱਲ ਕਰਾ। ਕਈ ਵਾਰੀ ਹੋਣਾ ਘਰ ਉਹਨੇ ਕੰਮ 'ਤੇ ਹੋਣਾ, ਮੈਂ ਕਹਿੰਦਾ ਬਾਅਦ ਸ਼ਾਮੀ ਕਰ ਲਿਓ, ਨਹੀਂ ਤਾਂ ਜਦੀ ਮੈਂ ਭੱਜ ਕੇ ਉਹਨੂੰ ਫੜਾਉਣਾ। ਫਿਰ ਉਹਨਾਂ ਗੱਲਾਂ ਕਿੰਨਾ ਕਿੰਨਾ ਚਿਰ ਕਰਦਾ ਰਹਿੰਦੇ ਆਪਦੀ ਮਾਤਾ। ਹਾਂਜੀ।
ਕਿਸ ਤਰ੍ਹਾਂ ਸੂਚਨਾ ਮਿਲੀ ਕੱਲ੍ਹ ਸ਼ਾਮ ਨੂੰ ਆਪਾਂ ਨੂੰ?
ਸੂਚਨਾ ਮੈਨੂੰ ਸਾਢੇ ਪੰਜ ਤਕਰੀਬਨ ਮਿਲੀ। ਉਹਨਾਂ ਕੋਲ ਸੀਗਾ, ਵਾਈਫ ਕੋਲੇ, ਮੇਰੇ ਕੋਲ ਫੋਨ ਸੀ। ਉੱਧਰ ਮੈਂ ਗਿਆ ਸੀ ਪਸ਼ੂ ਭਾਗ ਗੇੜਾ ਮਾਰਨ, ਸੂਣ ਵਾਲੀ ਸੀ ਭੈਂਸ ਦੀ ਝੋਟੀ, ਮੈਂ ਕਿਹਾ ਚੱਲ ਗੇੜਾ। ਜਦ ਉਹਨੂੰ ਖਬਰ ਆਈ, ਖਬਰ ਆਈ ਤੇ ਉਹ ਕਹਿੰਦੀ ਕੌਣ ਬੋਲਦੇ ਆ? ਕਹਿੰਦਾ ਮੈਂ ਸਰ ਬੋਲਦਾ। ਇਹ ਕਹਿੰਦੀ ਮੈਂ ਅਜੇ ਦੀ ਮੰਮੀ ਬੋਲਦੀ ਆ। ਇਹ ਡਾਮਾ ਡੋਲ ਗਈ। ਮੈਨੂੰ ਕਹਿੰਦੀ ਫੜਿਓ ਫੋਨ ਵੀ ਆ ਮਾੜੀ ਗੱਲ ਕਰਿਓ। ਉਹਨੇ ਅਜੇ ਦਾ ਸਰ ਆਇਆ ਵੀ ਅਜੇ ਉਹਨਾਂ ਦੇ ਸਰ ਨੇ ਫੋਨ ਕਰਿਆ। ਮੈਂ ਕੀ ਗੱਲਬਾਤ ਹੋਈ? ਹਾਂਜੀ, ਮੈਂ ਕਿਹਾ ਸਰ ਜੀ ਕੀ ਗੱਲ ਹੋਈ? ਕਹਿੰਦਾ ਵੀ ਇੱਦਾਂ ਇੱਦਾਂ ਗੱਲ ਘਟਨਾ ਵਾਪਰ ਗਈ। ਕਹਿੰਦਾ ਸਫੋਟ ਹੋ ਗਿਆ ਉੱਥੇ ਡਿਊਟੀ 'ਤੇ। ਮੈਂ ਕਿਹਾ ਉਹਨੂੰ ਬਚਾ ਨਹੀਂ ਸਕੇ? ਨਹੀਂ, ਕਹਿੰਦਾ ਬਚਾਉਣਾ ਮੁਸ਼ਕਿਲ ਗਿਆ, ਜ਼ਿਆਦਾ ਟੌਰਚਰ ਹੋ ਗਿਆ ਕਹਿੰਦੇ। ਹਾਂਜੀ, ਇੰਨੀ ਗੱਲ ਹੋਈ ਆ ਬਸ। ਇਹ ਹਾਈ ਕੋਲ ਸਾਰੇ ਪਤਾ ਹੀ ਲੱਗ ਜਾਂਦਾ। ਉਹ ਵੀ ਲੱਗ ਗਏ ਸੀ, ਉਹ ਵੀ ਭੱਜ ਨੱਠ ਕੇ ਘਰ ਨੂੰ ਡਿੱਗਦੀ ਲੈਂਦੀ ਆ ਗਈ। ਉਹ ਤੋਂ ਬਾਅਦ ਕੀ ਕਰਨਾ, ਬਸ ਹਾਏ ਕਲਾਪ ਕਰੀ ਜਾਂਦੇ, ਰਾਤ ਦੇ ਬੈਠੇ ਆ ਭੁੱਖੇ ਸਹਿ ਜਿੱਦਾਂ ਵੀ ਆ।
ਬਾਪੂ ਜੀ, ਕਿੰਨੇ ਬੱਚੇ ਹੈ?
ਬੱਚੇ ਛੇ ਬੇਟੀਆਂ, ਇਹ ਇੱਕ ਬੇਟਾ ਸੀਗਾ।
ਕਿਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ?
ਗਰੀਬੀ ਜੀ। ਪਾਲਣ ਪੋਸ਼ਣ ਬਸ ਦਿਹਾੜੀ ਦੱਪਾ ਕਰਿਆ, ਉਹਨਾਂ ਦੀ ਮਾਤਾ ਨੇ ਵੀ ਦਿਹਾੜੀ ਦੱਪਾ ਕਰਿਆ, ਨਰੇਗਾ ਨਰੂਗਾ 'ਚ ਕਰਿਆ। ਹਾਂਜੀ, ਬੇਟੀਆਂ ਫੈਕਟਰੀ ਫੂਕਟਰੀ ਵਗੈਰਾ ਕਰਦੀਆਂ ਨੇ, ਧਾਗਾ ਮਿਲ 'ਚ। ਇੱਦਾਂ ਗੁਜ਼ਾਰਾ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਜੋੜ ਕੇ ਚਲੋ ਚੁੰਨੀ ਚੜਾਵਾ ਕਰਿਆ, ਜਿੱਦਾਂ ਉਹਨਾਂ ਦਾ ਵਸੇਬਾ ਕਰਿਆ ਘਰਾਂ ਦੇ ਵਿੱਚ। ਚਲੋ ਬੇਟੀਆਂ ਖੁਸ਼ਹਾਲ ਨੇ, ਉਹਨਾਂ ਨੂੰ ਵੀ ਹੁਣ ਸਹਾਰਾ ਵੀ ਡੈਡੀ ਦਾ ਸਹਾਰਾ ਹੋ ਗਿਆ। ਹਾਂਜੀ, ਸਾਡਾ ਭਰਾ ਫੌਜ ਚਲੇ ਗਿਆ, ਸਾਨੂੰ ਕੋਈ ਚਿੰਤਾ ਨਹੀਂ, ਸਾਨੂੰ ਵੀ ਦੇਖੂਗਾ। ਹਾਂਜੀ, ਸਾਡੇ ਵੱਲ ਝਾਤ ਮਾਰੂਗਾ, ਕਦੇ ਲੋੜ ਪੈ ਗਈ ਕਹਿ ਦੇਵਾਂਗੇ ਧੱਕੇ ਨਾਲ ਵੀ ਸਾਨੂੰ ਆਹ ਚਾਹੀਦਾ ਬਸ।
ਜਿਸ ਤਰ੍ਹਾਂ ਪਿੰਡ 'ਚੋਂ ਸੁਣਿਆ ਵੀ ਅਜੇ ਨੇ ਆਪ ਵੀ ਬੜੀ ਮਿਹਨਤ ਕਰੀ ਆ, ਵੀ ਦਿਹਾੜੀ ਵੀ ਜਾਂਦਾ ਰਿਹਾ, ਤਾਂ ਫਿਰ ਉਹ ਫੌਜ ਦੀ ਤਿਆਰੀ ਕਿਸ ਤਰ੍ਹਾਂ ਕਰਦਾ ਸੀਗਾ ਜੀ?
ਬਹੁਤ। ਹਾਂਜੀ, ਦਿਹਾੜੀ। ਦਿਹਾੜੀ ਦੱਪਾ ਕਰਕੇ ਫਿਰ ਟ੍ਰੇਨਿੰਗ ਵੀ ਕਰਦਾ ਰਿਹਾ, ਅਕੈਡਮੀ ਜਾਂਦਾ ਰਿਹਾ। ਫਿਰ ਲੋਕਡਾਊਨ ਹੋ ਗਿਆ ਵਿੱਚ ਹੀ, ਅਕੈਡਮੀ ਜਾਂਦਾ ਪਟਿਆਲੇ। ਬਹੁਤ ਉਹਨੇ ਮਿਹਨਤ ਕਰੀ, ਘਰ ਤਾਂ ਰੁਕਦਾ ਨਹੀਂ, ਰਾਤ ਨੂੰ ਨਾ ਸਵੇਰ ਨੂੰ ਕਹਣਾ ਮੰਮੀ ਡੈਡੀ ਚੱਲਿਆ ਮੈਂ ਉੱਥੇ, ਪੜ੍ਹਾਈ ਪੜੂਈ ਕਰੀ ਜਾਣੀ ਹੈ। ਬਹੁਤ ਮਿਹਨਤ ਕਰਕੇ ਪੜ੍ਹਾਈ ਕਰੀ, ਪੜ੍ਹਾਈ ਪਲੱਸ ਟੂ ਕਰਕੇ ਬਸ ਇੱਧਰ ਨੂੰ ਵੈਕੈਂਸੀ ਆ ਗਈ, ਕਹਿੰਦੇ ਭਰਤੀ ਅਗਨੀਵੀਰ ਵਾਲੀ। ਮੈਂ ਕਿਹਾ ਦੇਖ ਲਾ ਬੇਟਾ, ਜਿੱਦਾਂ ਵੀ ਤੇਰੀ ਇੱਛਾ ਹੈ ਨਾ। ਮੈਂ ਕਿਹਾ ਨੌਜਵਾਨ ਹੀ ਜਾਂਦੇ ਆ ਫੌਜਾਂ 'ਚ ਸਾਰੇ, ਤੂੰ ਵੀ ਚਲਾ ਜਾ, ਫੇਰ ਕੀ ਹੁੰਦਾ ਹੈ ਨਾ। ਫਿਰ ਆਪਾਂ ਨੂੰ ਮੈਂ ਉਦੋਂ ਕੀ ਕਰ ਸਕਦਾ ਆਹ ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਵੀ ਵਾਪਰ ਜਾਣੀ ਇੱਕ ਦਿਨ ਸਾਡੇ ਨਾਲ। ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦਾ, ਬਾਕੀ ਹੁਣ ਸਾਨੂੰ ਕੋ ਮਿਲਣਾ ਚਾਹੀਦਾ ਗੌਰਮੈਂਟ
ਬੇਟਾ ਤਾਂ ਬੇਟਾ ਤਾਂ ਵਾਪਸ ਨਹੀਂ ਆਉਂਦਾ, ਪਰ ਐਡੀ ਵੱਡੀ ਕੁਰਬਾਨੀ ਜਿਹੜੀ ਕਰੋੜਾਂ 'ਚ ਕੋਈ ਉਹ ਦਿੰਦਾ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਦੀ ਸ਼ਹਾਦਤ ਨੂੰ ਵੀ ਜਿਹੜੇ ਦੇਸ਼ ਦੇ ਲਈ ਕੁਰਬਾਨ ਹੋਇਆ?
ਹਾਂ। ਸ਼ਹਾਦਤ ਕੁਰਬਾਨ ਹੋਇਆ, ਗੌਰਵ ਆ ਸਾਨੂੰ ਮੇਰੇ ਬੇਟੇ 'ਤੇ ਮਾਣ ਵੀ ਆ ਵੀ ਮੇਰਾ ਬੇਟਾ ਸ਼ਹੀਦ ਹੋਇਆ ਕੁਰਬਾਨੀ ਦੀ ਦੇਸ਼ ਕੌਮ ਦੀ ਖਾਤਰ, ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਕਿਉਂ ਮੋਹਰੇ ਹੋ ਕੇ ਦੌੜ ਭੱਜ ਕੀਤੀ ਤਾਂ ਉਹਦੇ ਨਾਲ ਆਹ ਘਟਨਾ ਵਾਪਰੀ। ਜੇ ਬਾਈ ਚਾਂਸ ਥੋੜ੍ਹਾ ਪਿੱਛੇ ਹਟਦਾ ਕਦਮ ਨਾ ਇੱਥੇ ਤੱਕ ਪਹੁੰਚਦਾ।
ਬੇਟੇ ਦੀ ਜਿਹੜੀ ਸ਼ਹਾਦਤ ਆ ਹਮੇਸ਼ਾ ਜਿਉਂਦੀ ਰਹੇ, ਅੱਖਾਂ ਦੇ ਸਾਹਮਣੇ ਤੁਹਾਨੂੰ ਦਿਖਦੀ ਰਹੇ।
ਮਜ਼ਦੂਰ ਹਾਂ ਹਾਂ
ਕਿਸ ਤਰ੍ਹਾਂ ਜਿਹੜੀ ਸਰਕਾਰ ਤੋਂ ਮੰਗ ਕਰਦੇ, ਕਿਸ ਤਰ੍ਹਾਂ ਯਾਦਗਾਰ ਹੋਣੀ ਚਾਹੀਦੀ?
ਮੰਗ ਕਰਦੇ ਹਾਂ ਵੀ ਜੋ ਵੀ ਆ ਉਹਦਾ ਮਾੜਾ ਮੋਟਾ ਇੱਥੇ ਬਣਾਉਣਾ ਚਾਹੀਦਾ। ਮੇਰੇ ਪਿੰਡ ਦਾ ਬਹੁਤ ਰਾਮਗੜ੍ਹ ਸਰਦਾਰਾਂ ਦੇ ਵਿੱਚ ਅਗਨੀਵੀਰ ਜਿੱਦਾਂ ਕੋਈ ਸ਼ਹੀਦ ਨਹੀਂ ਹੋਇਆ।
ਹਾਂਜੀ ਮੈਮ, ਆਪਣੀ ਸਬ ਡਿਵੀਜ਼ਨ ਦੇ ਇੱਕ ਅਗਨੀਵੀਰ ਸ਼ਹੀਦ ਹੋਇਆ ਜੀ, ਤੇ ਕੀ ਕਹੋਗੇ ਅੱਜ ਪਰਿਵਾਰ ਨਾਲ ਤੁਸੀਂ ਮੁਲਾਕਾਤ ਕੀਤੀ?
ਦੇਖੋ ਜੀ, ਗਮ ਦੀ ਘੜੀ ਹੈਗੀ ਹੈ। ਇੱਕ ਸਾਡੇ ਇੱਥੇ ਪਰਿਵਾਰ ਦੇ ਵਿੱਚੋਂ ਸ਼ਹੀਦ ਅਜੇਵੀਰ ਸਿੰਘ ਅਗਨੀਵੀਰ ਜੋ ਸ਼ਹੀਦੀ ਜਿਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ। ਛੇਆਂ ਭੈਣਾਂ ਦਾ ਇਕੱਲਾ ਉਹ ਭਰਾ ਸੀ ਐਂਡ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਔਰ ਸਾਰੇ ਪਰਿਵਾਰ ਨੂੰ ਮਿਲੇ ਹੈ। ਉਹਨਾਂ ਦੀ ਹਾਲਤ ਨਹੀਂ ਹੈ ਫਿਲਹਾਲ ਗੱਲ ਕਰਨ ਦੀ। ਇੱਕ ਤਰ੍ਹਾਂ ਪ੍ਰਸ਼ਾਸਨ, ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬ ਡਿਵੀਜ਼ਨ ਦੇ ਮੋਹਤਬਰ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਧਰਾਸ ਦੇ ਸਕਦੇ ਹਾਂ, ਉਹਨਾਂ ਦਾ ਉਹਨਾਂ ਦੇ ਨਾਲ ਖੜ੍ਹੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈਗੇ। ਉਹਨਾਂ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ, ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਹੈ ਉਹਦੀ ਰਵਾਨਗੀ ਹੋਏਗੀ ਅਤੇ ਸੂਬੇਦਾਰ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਔਥੈਂਟਿਕ ਇਨਫੋਰਮੇਸ਼ਨ ਜਦੋਂ ਹੀ ਮਿਲਦੀ ਹੈ ਕਿ ਉਹ ਕਦੋਂ ਚੱਲਣਗੇ, ਉਹਦੇ ਹਿਸਾਬ ਨਾਲ ਕੱਲ੍ਹ ਜਾਂ ਕਿਵੇਂ ਜਿਹੜੇ ਲਾਸਟ ਰਾਈਟਸ ਨੇ, ਸੰਸਕਾਰ ਕਦੋਂ ਹੁੰਦਾ, ਉਹਦੇ ਬਾਰੇ ਹਜੇ ਪਰਿਵਾਰ ਨੇ ਫੈਸਲਾ ਲੈਣਾ, ਉਸ ਟਾਈਮ 'ਤੇ ਤੁਹਾਨੂੰ ਦੱਸ ਦਿੱਤਾ।
Ma'am, as per government policy ਕਿਸ ਨਾਲ ਗੱਲ ਹੋਈ ਹੋਵੇ ਤੁਹਾਡੀ ਜਾਂ ਉੱਪਰ ਸੈਕਟਰੀਏਟ ਜਾਂ ਕੋਈ ਸਾਹਿਬ ਨਾਲ?
ਜੋ ਵੀ ਪਾਲਿਸੀ ਦੇ ਰਿਗਾਰਡਿੰਗ ਡਿਸੀਜਨ ਹੈ, ਉਹ ਸੀ ਐਮ ਸਾਹਿਬ ਦਫ਼ਤਰ ਵੱਲੋਂ ਕਨਵੇ ਕਰ ਦਿੱਤਾ ਜਾਵੇਗਾ ਔਰ ਜੋ ਵੀ ਸ਼ਹੀਦ ਨੂੰ ਉਸਦਾ ਬਣਦਾ ਜਿਹੜਾ ਹੈਗਾ, ਪਰਿਵਾਰ ਨੂੰ ਜਿਹੜੀ ਹੈ ਪੂਰੀ ਸਹਾਇਤਾ, ਸਪੋਰਟ ਜਿਹੜੀ ਉਹ ਕੀਤੀ ਜਾਵੇਗੀ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।